ਤਾਂ ਸ਼੍ਰੀ ਅਨੰਦਪੁਰ ਸਾਹਿਬ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜਾ ਭਗਵੰਤ ਸਰਕਾਰ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ। ਤੇ ਇਸ ਸਮੇਂ ਜਿੱਥੇ ਮੈਂ ਬੈਠਾ ਹੋਇਆ ਆ, ਤੁਸੀਂ ਇਹ ਸਾਰੀ ਜਗ੍ਹਾ ਵੇਖ ਰਹੇ ਹੋ, ਇਹ tent city ਦੇ ਅੰਡਰ ਹੀ ਬਣਾਈ ਗਈ ਹੈ, ਜਿੱਥੇ ਕਿ ਇਹਨੂੰ ਇੱਕ ਓਪਨ ਸਪੇਸ ਏਰੀਆ ਦੱਸਿਆ ਗਿਆ ਹੈ ਤੇ ਹਰ ਟੇਬਲ ਦੇ ਨਾਲ ਇੱਕ ਚਾਰ ਕੁਰਸੀਆਂ ਲਾਈਆਂ ਗਈਆਂ, ਯਾਨੀ ਕਿ ਟੇਬਲ ਦੇ ਨਾਲ ਚਾਰ ਚਾਰ ਕੁਰਸੀਆਂ ਲਗਾਈਆਂ ਗਈਆਂ। ਤੇ ਮੇਰੇ ਆਸੇ-ਪਾਸੇ ਤੁਸੀਂ ਵੇਖ ਸਕਦੇ ਹੋ, ਇੱਧਰ ਵੀ ਸੱਜੇ ਹੱਥ ਤੇ ਇੱਕ ਖੱਬੇ ਹੱਥ, ਤਾਂ ਕਿ ਆਮ ਲੋਕਾਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਕੋਈ ਵੀ ਪਰੇਸ਼ਾਨੀ ਨਾ ਹੋਵੇ। ਜੇ ਖੁੱਲੇ 'ਚ ਕੋਈ ਬੰਦਾ ਬਹਿਣਾ ਚਾਹੁੰਦਾ ਹੈ, ਰੈਸਟ ਕਰਨਾ ਚਾਹੁੰਦਾ ਹੈ, ਉਹ ਵੀ ਉਹ ਕਰ ਸਕਦਾ ਹੈ। ਤੇ ਇੰਨਾ ਹੀ ਨਹੀਂ, ਮੇਰੇ ਤੁਸੀਂ ਖੱਬੇ ਹੱਥ ਦੇਖੋਗੇ, ਉਧਰ ਵੀ ਇਹੀ ਸੇਮ ਚੀਜ਼ ਬਣਾਈ ਗਈ ਹੈ। ਇੱਕ ਬੜੇ ਵੱਡੇ ਏਰੀਆ ਦੇ ਵਿੱਚ ਜਿਹੜੀ ਹੈ tent city ਬਣਾਈ ਗਈ ਹੈ ਤੇ ਉਸੇ tent city ਦੇ ਵਿੱਚ ਓਪਨ ਏਰੀਆ ਬਣਾਇਆ ਗਿਆ। ਓਪਨ ਏਰੀਆ ਦੇ ਵਿੱਚ ਲੋਕ ਆ ਕੇ ਬਹਿ ਜਾਂਦੇ ਨੇ, ਲੋਕ ਆ ਕੇ ਆਪਣਾ ਗੱਲਬਾਤ ਕਰਦੇ ਨੇ। ਇੱਥੇ ਦੇਖੋ ਤੁਸੀਂ, ਲੋਕ ਇੱਥੇ ਜਿਹੜੇ ਰਹਿ ਵੀ ਰਹੇ ਨੇ ਉਹ ਵੀ ਇੱਥੇ ਹੈਗੇ ਨੇ, ਕਿ ਤਾਂ ਕਿ ਜਿਨ੍ਹਾਂ ਨੇ ਆਪਣਾ ਇੱਥੇ ਸਟੇ ਕੀਤਾ ਹੋਇਆ ਆ ਉਹ ਜਿਹੜੇ ਲੋਕ। ਤਾਂ ਸ਼੍ਰੀ ਅਨੰਦਪੁਰ ਸਾਹਿਬ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜਾ ਭਗਵੰਤ ਸਰਕਾਰ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ। ਤੇ ਇਸ ਸਮੇਂ ਜਿੱਥੇ ਮੈਂ ਬੈਠਾ ਹੋਇਆ ਆ, ਤੁਸੀਂ ਇਹ ਸਾਰੀ ਜਗ੍ਹਾ ਵੇਖ ਰਹੇ ਹੋ, ਇਹ tent city ਦੇ ਅੰਡਰ ਹੀ ਬਣਾਈ ਗਈ ਹੈ, ਜਿੱਥੇ ਕਿ ਇਹਨੂੰ ਇੱਕ ਓਪਨ ਸਪੇਸ ਏਰੀਆ ਦੱਸਿਆ ਗਿਆ ਹੈ ਤੇ ਹਰ ਟੇਬਲ ਦੇ ਨਾਲ ਇੱਕ ਚਾਰ ਕੁਰਸੀਆਂ ਲਾਈਆਂ ਗਈਆਂ, ਯਾਨੀ ਕਿ ਟੇਬਲ ਦੇ ਨਾਲ ਚਾਰ ਚਾਰ ਕੁਰਸੀਆਂ ਲਗਾਈਆਂ ਗਈਆਂ। ਤੇ ਮੇਰੇ ਆਸੇ-ਪਾਸੇ ਤੁਸੀਂ ਵੇਖ ਸਕਦੇ ਹੋ, ਇੱਧਰ ਵੀ ਸੱਜੇ ਹੱਥ ਤੇ ਇੱਕ ਖੱਬੇ ਹੱਥ, ਤਾਂ ਕਿ ਆਮ ਲੋਕਾਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਕੋਈ ਵੀ ਪਰੇਸ਼ਾਨੀ ਨਾ ਹੋਵੇ। ਜੇ ਖੁੱਲੇ 'ਚ ਕੋਈ ਬੰਦਾ ਬਹਿਣਾ ਚਾਹੁੰਦਾ ਹੈ, ਰੈਸਟ ਕਰਨਾ ਚਾਹੁੰਦਾ ਹੈ, ਉਹ ਵੀ ਉਹ ਕਰ ਸਕਦਾ ਹੈ। ਤੇ ਇੰਨਾ ਹੀ ਨਹੀਂ, ਮੇਰੇ ਤੁਸੀਂ ਖੱਬੇ ਹੱਥ ਦੇਖੋਗੇ, ਉਧਰ ਵੀ ਇਹੀ ਸੇਮ ਚੀਜ਼ ਬਣਾਈ ਗਈ ਹੈ। ਇੱਕ ਬੜੇ ਵੱਡੇ ਏਰੀਆ ਦੇ ਵਿੱਚ ਜਿਹੜੀ ਹੈ tent city ਬਣਾਈ ਗਈ ਹੈ ਤੇ ਉਸੇ tent city ਦੇ ਵਿੱਚ ਓਪਨ ਏਰੀਆ ਬਣਾਇਆ ਗਿਆ। ਓਪਨ ਏਰੀਆ ਦੇ ਵਿੱਚ ਲੋਕ ਆ ਕੇ ਬਹਿ ਜਾਂਦੇ ਨੇ, ਲੋਕ ਆ ਕੇ ਆਪਣਾ ਗੱਲਬਾਤ ਕਰਦੇ ਨੇ। ਇੱਥੇ ਦੇਖੋ ਤੁਸੀਂ, ਲੋਕ ਇੱਥੇ ਜਿਹੜੇ ਰਹਿ ਵੀ ਰਹੇ ਨੇ ਉਹ ਵੀ ਇੱਥੇ ਹੈਗੇ ਨੇ, ਕਿ ਤਾਂ ਕਿ ਜਿਨ੍ਹਾਂ ਨੇ ਆਪਣਾ ਇੱਥੇ ਸਟੇ ਕੀਤਾ ਹੋਇਆ ਆ ਉਹ ਜਿਹੜੇ ਲੋਕ ਨੇ ਉਹ ਇੱਥੇ ਆ ਰਹੇ ਨੇ। ਤੁਸੀਂ ਵੇਖ ਸਕਦੇ ਹੋ ਸ਼ਰਧਾਲੂ ਇੱਥੇ ਆ ਰਹੇ ਨੇ, ਜਾ ਰਹੇ ਨੇ, ਆਪਣਾ ਸਟੇ ਕਰ ਰਹੇ ਨੇ। ਇੱਕ ਵਧੀਆ ਜਿਹੜਾ ਤੁਸੀਂ ਕਹਿ ਸਕਦੇ ਹੋ ਉਪਰਾਲਾ ਤੇ ਇੱਕ ਵੱਡਾ ਅਰੇਂਜਮੈਂਟ ਜਿਹੜਾ ਹੈ ਉਹ ਭਗਵੰਤ ਸਰਕਾਰ ਵੱਲੋਂ ਕੀਤਾ ਗਿਆ ਹੈ। ਤੇ ਨਾਲ ਹੀ ਜੇ ਆਪਾਂ ਗੱਲ ਕਰ ਲਈਏ, ਸ਼ਰਧਾਲੂ ਜਿਹੜੇ ਇੱਥੇ ਆ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਹਨਾਂ ਨੂੰ ਕਿੰਨਾ ਕੁ ਚੰਗਾ ਲੱਗ ਰਿਹਾ ਹੈ, ਕਿੱਦਾਂ ਲੱਗ ਰਿਹਾ ਹੈਗਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਕਿੱਦਾਂ ਲੱਗ ਰਿਹਾ ਜੀ? ਇੱਥੇ ਰਹਿ ਰਹੇ ਹੋ tent city 'ਚ?
ਬਹੁਤ ਵਧੀਆ, ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ।
ਕਿੱਥੋਂ ਆਏ ਹੋਏ?
ਚੰਜੇਸਰ ਤੋਂ, ਨਾਲ ਦੇ ਪਿੰਡ ਤੋਂ ਹੀ।
ਅੱਛਾ, ਵਧੀਆ ਬਣਾਈ ਗਈ ਹੈ tent ਸਿਟੀ?
ਬਹੁਤ ਵਧੀਆ।
ਮਾਤਾ ਜੀ ਤੁਸੀਂ ਕੀ ਕਹੋਗੇ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਬਣਾਈ ਗਈ ਹੈ।
ਹਾਂ, ਹਾਂਜੀ ਹਾਂਜੀ।
ਤੁਸੀਂ ਇਹੀ ਟੈਂਟ 'ਚ ਰਹਿ ਰਹੇ ਹੋ ਇੱਥੇ ਹੀ?
ਹਾਂਜੀ, ਇੱਥੇ ਹੀ ਘੁੰਮਦੇ ਆ। ਹਾਂਜੀ, ਮੇਲਾ ਦੇਖਦੇ ਆ, ਬਹੁਤ ਅੱਛਾ ਹੈ।
ਠੀਕ ਹੈ ਜੀ, ਚੰਗਾ ਵਧੀਆ ਪ੍ਰੋਗਰਾਮ ਹੈ ਨਾ?
ਹਾਂ, ਬਹੁਤ ਵਧੀਆ ਜੀ।
ਠੀਕ ਹੈ। ਸੋ ਆਮ ਲੋਕਾਂ ਦੀ ਵੀ ਤੁਸੀਂ ਰਾਏ ਸੁਣ ਸਕਦੇ ਹੋ ਕਿ ਲੋਕ ਬੜੇ ਖੁਸ਼ ਨੇ ਤੇ ਲੋਕ ਬੜੇ ਸ਼ੁਕਰਗੁਜ਼ਾਰ ਨੇ ਭਗਵੰਤ ਸਰਕਾਰ ਦਾ ਕਰ ਰਹੇ ਨੇ ਕਿ ਹਾਂ ਵੀ ਇੰਨਾ ਵੱਡਾ ਉਪਰਾਲਾ ਜਿਹੜਾ ਹੈ ਉਹ ਇਸ ਵੱਡੇ ਪੱਧਰ ਤੱਕ ਪੱਧਰ ਤੇ ਲੈ ਕੇ ਕੀਤਾ ਜਾ ਰਿਹਾ। ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਣੀ tent city ਦੇ ਵਿੱਚ ਇਸ ਸਮੇਂ ਮੌਜੂਦ ਆ, ਜਿੱਥੇ ਆਮ ਲੋਕਾਂ ਦੇ ਲਈ ਰਹਿਣ ਦਾ ਇੰਤਜ਼ਾਮ ਕੀਤਾ ਗਿਆ ਹੈ। ਤੇ ਉਸ ਦੇ ਨਾਲ ਹੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇੱਕ ਬਹੁਤ ਹੀ ਵੱਡਾ ਜਿਹੜਾ ਲੰਗਰ ਹਾਲ ਤਿਆਰ ਕੀਤਾ ਗਿਆ ਹੈ, ਜਿਹਦਾ ਨਾਮ ਦਿੱਤਾ ਦਿੱਤਾ ਗਿਆ ਚੱਕ ਨਾਨਕੀ tent city. ਤੇ ਇਹ ਅੰਦਰ ਇਹਦੇ ਹੈ ਲੰਗਰ ਹਾਲ, ਜਿਹੜਾ ਕਿ ਬਹੁਤ ਵੱਡਾ ਲੰਗਰ ਹਾਲ ਬਣਾਇਆ ਗਿਆ। ਤੁਸੀਂ ਉੱਤੇ ਲਿਖਿਆ ਲਿਖਿਆ ਹੋਇਆ ਦੇਖ ਸਕਦੇ ਹੋ ਲੰਗਰ ਹਾਲ, ਜਿੱਥੇ ਸੰਤਾਂ ਦੀ ਤਸਵੀਰ ਲੱਗੀ ਹੋਈ ਹੈ, ਜਿਨ੍ਹਾਂ ਨੇ ਲਿਖਿਆ ਹੋਇਆ ਵਾ ਜਥੇਦਾਰ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ। ਉਹ ਇਹਨਾਂ ਦੇ ਇਹ ਸਾਰੀ ਚੀਜ਼ ਜਿਹੜੀ ਹੈ ਉਹ ਕਰਵਾ ਰਹੇ ਨੇ। ਤੇ ਆਓ ਤੁਹਾਨੂੰ ਥੋੜਾ ਜਿਹਾ ਅੰਦਰ ਤੱਕ ਲੈ ਕੇ ਚੱਲਦੇ ਹਾਂ ਕਿ ਕਿੰਨਾ ਵੱਡਾ ਜਿਹੜਾ ਅਰੇਂਜਮੈਂਟ ਹੈਗਾ ਵਾ ਉਹ ਕੀਤਾ ਗਿਆ ਹੈ, ਜਿਸ ਦੇ ਨਾਲ ਕਿ ਆਮ ਲੋਕਾਂ ਨੂੰ ਜਿਹੜੇ ਇੱਥੇ ਆ ਕੇ ਰਹਿ ਰਹੇ ਨੇ, ਇਸ ਸਮਾਗਮ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਲਈ ਸਾਰਾ ਖਾਣ ਪੀਣ ਦਾ ਜਿਹੜਾ ਖਾਣ ਪੀਣ ਦਾ ਲੰਗਰ ਦਾ ਅਰੇਂਜਮੈਂਟ ਆ ਉਹ ਇੱਥੇ ਕੀਤਾ ਗਿਆ। ਇੱਕ ਸਮੇਂ ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਖੁੱਲੀ ਜਗ੍ਹਾ ਹੈ ਕਿ ਕਿੰਨੇ ਲੋਕ ਇੱਥੇ ਬੈਠ ਕੇ ਸੰਗਤ ਆ ਜਿਹੜੀ ਉਹ ਪ੍ਰਸ਼ਾਦਾ ਛਕ ਸਕਦੀ ਹੈ। ਸਾਡੇ ਨਾਲ ਇੱਥੇ ਬਾਬਾ ਜੀ ਵੀ ਬੈਠੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿਵੇਂ ਦਾ ਅਰੇਂਜਮੈਂਟ ਇੱਥੇ ਕੀਤਾ ਗਿਆ ਹੈ ਤੇ ਕਿੰਨੇ ਲੱਗਦਾ ਕਿ ਕਿੰਨੇ ਕੁ ਲੋਕ ਸੰਗਤ ਇੱਥੇ ਬੈਠ ਕੇ ਇੱਕ ਟਾਈਮ 'ਚ ਲੰਗਰ ਛਕ ਸਕਦੀ ਹੈ?
ਸੰਗਤ ਘੱਟ ਤੋਂ ਘੱਟ ਵੀ ਜ਼ਿਆਦਾ ਤੋਂ ਜ਼ਿਆਦਾ ਦੋ ਤਿੰਨ ਹਜ਼ਾਰ ਸੰਗਤ ਬਹਿ ਕੇ ਪ੍ਰਸ਼ਾਦਾ ਛਕ ਸਕਦੀ ਹੈ।
ਜੀ, ਤੇ ਇਹ ਲੰਗਰ ਜਿਹੜਾ ਆਪਣਾ ਇੱਥੇ ਚੱਲ ਰਿਹਾ, ਚੌਵੀ ਘੰਟੇ ਚੱਲ ਰਿਹਾ ਲੰਗਰ?
ਹਾਂਜੀ, ਚੌਵੀ ਘੰਟੇ ਚੱਲ ਸੋ ਚੱਲ ਜੀ।
ਤੇ ਕਿਹੜੇ ਬਾਬਾ ਜੀ ਵੱਲੋਂ ਲੰਗਰ ਲਗਾਇਆ ਗਿਆ?
ਇਹ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ, ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਕਾਰ ਸੇਵਾ ਭੂਰੀ ਵਾਲੇ ਅੰਮ੍ਰਿਤਸਰ ਸਾਹਿਬ ਤੋਂ, ਉਹਨਾਂ ਵੱਲੋਂ ਸੇਵਾ ਚਾਲੂ ਹੈ ਜੀ।
ਜੀ, ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਇੰਨਾ ਵੱਡਾ tent city ਸਰਕਾਰ ਨੇ ਬਣਾਈ ਹੈ, ਕਿੰਨੀ ਮਿਹਨਤ ਲੱਗੀ ਇੱਥੇ ਤੇ ਕਿੰਨੀ ਵਧੀਆ ਸੋਚ?
ਹਾਂਜੀ ਹਾਂਜੀ, ਬਹੁਤ ਵਧੀਆ ਸੋਚ ਆ। guru teg bahadur ਪਾਤਸ਼ਾਹ ਜੀ ਸ਼ਹੀਦੀ ਦਿਹਾੜੇ ਸਮਰਪਿਤ, ਯਾਨੀ ਕਿ ਉਹਨਾਂ ਦੇ ਗੌਰਮੈਂਟ ਦੇ ਸਹਿਯੋਗ ਦੇ ਨਾਲ, ਮਾ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਸਾਰਾ ਕਾਰੋਬਾਰ ਚੱਲ ਰਿਹਾ ਜੀ, ਉਹਨਾਂ ਦੀ ਸੇਵਾ ਚੱਲ ਰਹੀ।
ਜੀ ਜੀ ਬਿਲਕੁਲ। ਸੋ ਤੁਸੀਂ ਸੁਣ ਰਹੇ ਸੀਗੇ ਬਾਬਾ ਜੀ, ਬਾਬਾ ਜੀ ਨੇ ਸਾਰੀ ਜਾਣਕਾਰੀ ਦਿੱਤੀ ਹੈ। ਇਹ ਤੁਸੀਂ ਪਿੱਛੇ ਤੁਹਾਨੂੰ ਅਸੀਂ ਦਿਖਾਉਂਦੇ ਆ ਕਿ ਲੰਗਰ ਹਾਲ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੰਗਰ ਹਾਲ ਕਿੰਨੇ ਵੱਡੇ ਲੈਵਲ ਦੇ ਉੱਤੇ ਲੰਗਰ ਹਾਲ ਜਿਹੜਾ ਹੈ ਉਹ ਬਣਾਇਆ ਗਿਆ ਹੈ, ਜਿੱਥੇ ਹਰ ਇੱਕ ਚੀਜ਼ ਦੀ ਜਿਹੜੀ ਸੁਵਿਧਾ ਹੈ ਉਹ ਦਿੱਤੀ ਗਈ ਹੈ। ਸ਼ਰਧਾਲੂ ਇੱਥੇ ਸਾਡੇ ਨਾਲ ਪਹੁੰਚ ਰਹੇ। ਸੰਗਤ ਜੀ, ਭਾਜੀ ਕਿੱਥੋਂ ਆਏ ਜੇ?
ਅਸੀਂ ਆਏ ਮੋਹਾਲੀ ਤੋਂ ਜੀ।
ਮੋਹਾਲੀ ਤੋਂ। ਕਿੱਦਾਂ ਲੱਗ ਰਿਹਾ ਹੈ tent city ਵੱਡੀ ਬਣਾਈ ਹੈ ਭਗਵੰਤ ਸਰਕਾਰ ਨੇ, ਏਡਾ ਵੱਡਾ ਉਪਰਾਲਾ
ਬਹੁਤ ਵਧੀਆ ਲੱਗ ਰਿਹਾ ਪ੍ਰੋਗਰਾਮ, ਬਹੁਤ ਵਧੀਆ ਪ੍ਰੋਗਰਾਮ ਹੈ ਜੀ, ਬਹੁਤ। ਸਰਕਾਰ ਨੇ
ਬਹੁਤ ਵਧੀਆ, ਬਹੁਤ
ਕੀਤਾ,
ਬਹੁਤ ਵਧੀਆ ਇੰਤਜ਼ਾਮ ਕਰਿਆ ਹੋਇਆ।
ਵਧੀਆ ਜੀ।
ਤੇ ਆਏ ਕਿੱਦਾਂ ਤੁਸੀਂ?
ਅਸੀਂ ਤਾਂ ਆਪਣੀ ਗੱਡੀ 'ਚ ਆਏ ਉੱਥੋਂ ਤਾਂ।
ਅੱਛਾ, ਬੱਸਾਂ ਵੀ ਫ੍ਰੀ ਚੱਲ ਰਹੀਆਂ ਸੀਗੀਆਂ, ਪਤਾ ਤੁਹਾਨੂੰ?
ਮੋਹਾਲੀ ਦਾ ਵੀ, ਮੋਹਾਲੀ ਦਾ ਵੀ।
ਹਾਂਜੀ, ਪੂਰੇ ਪੰਜਾਬ 'ਚੋਂ ਫ੍ਰੀ ਬੱਸਾਂ ਵੀ ਆ ਰਹੀਆਂ ਸੀਗੀਆਂ, ਭਗਵੰਤ ਸਰਕਾਰ ਨੇ ਚਲਾਈਆਂ ਸੀ।
ਨਹੀਂ, ਉਹ ਨਹੀਂ ਸੀਗਾ ਪਤਾ ਸਾਨੂੰ, ਅਸੀਂ ਤਾਂ ਆਪਣੀ ਗੱਡੀ ਲੈ ਕੇ ਆਏ ਹਾਂ। ਹਾਂ, ਬਹੁਤ ਸੋਹਣਾ ਅਰੇਂਜਮੈਂਟ ਹੈ ਜੀ, ਬਹੁਤ ਵਧੀਆ ਜੀ।
Arrangement ਤੁਹਾਨੂੰ ਕਿੱਦਾਂ ਲੱਗਿਆ? ਠੀਕ ਹੈ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਅਰੇਂਜਮੈਂਟ।
ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜੇ ਤੇ ਵੱਡਾ
ਸਰਕਾਰ ਨੇ ਵਧੀਆ
ਹਾਂਜੀ
ਉਪਰਾਲਾ।
ਅਰੇਂਜਮੈਂਟ ਕੀਤਾ ਹੋਇਆ ਜੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ, ਸੋ ਤੁਸੀਂ ਸੁਣ ਰਹੇ ਹੋ ਜੀ।
ਅਸੀਂ ਵੀ ਦੇਖਣ ਆਏ ਹਾਂ ਟੈਂਟ ਕਿਵੇਂ ਲੱਗੇ ਹੋਏ ਆ, ਕੀ ਪ੍ਰੋਗਰਾਮ ਹੈ ਇੱਥੇ।
ਜੀ
ਕਹਿੰਦੇ ਸੁਣਿਆ ਸੀ, ਕਹਿੰਦੇ ਬਹੁਤ ਵਧੀਆ ਟੈਂਟ ਲਾਏ ਹੋਏ ਆ।
ਜੀ ਜੀ ਵਧੀਆ ਲੱਗ ਰਿਹਾ। ਹੁਣ ਪਹੁੰਚ ਚੁੱਕੇ ਹੋ ਤੁਸੀਂ tent city ਦੇ ਵਿੱਚ ਹੀ ਇਸ ਸਮੇਂ?
ਹਾਂ, tent city ਆਏ ਹਾਂ ਅਸੀਂ ਤੇ। ਹਾਂਜੀ, ਬਹੁਤ ਟੈਂਟ ਸਿਟੀ 'ਚ ਆਏ ਹਾਂ ਅਸੀਂ ਘੁੰਮਣ ਵਾਸਤੇ, ਦੇਖਣ ਵਾਸਤੇ ਆਏ ਵੀ ਕੀ ਕੀ ਗੌਰਮੈਂਟ ਨੇ ਕੀ ਕੀ ਅਰੇਂਜਮੈਂਟ ਕੀਤੇ ਹੋਏ ਆ, ਕਿਸ ਤਰ੍ਹਾਂ ਦੇ ਹੈ, ਪਬਲਿਕ ਦੇ ਰਿਐਕਸ਼ਨ ਕਿਸ ਤਰ੍ਹਾਂ।
ਜੀ ਜੀ ਜੀ
ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਸਾਨੂੰ ਬਹੁਤ ਵਧੀਆ ਲੱਗਿਆ,
ਹਾਂਜੀ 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 ਵਧੀਆ ਲੱਗਿਆ ਜੀ।
ਬੜੀ ਵਧੀਆ ਯਾਤਰਾ ਹੈ ਜੀ।
ਬਹੁਤ ਵਧੀਆ ਲੱਗਿਆ ਜੀ।
ਅਸੀਂ ਜੰਮੂ ਚੋਂ ਆਏ ਹਾਂ, ਜੰਮੂ ਕਸ਼ਮੀਰ ਚੋਂ।
ਅੱਛਾ, ਜੰਮੂ ਕਸ਼ਮੀਰ ਤੋਂ ਆਏ ਹੋ।
ਹਾਂਜੀ, ਭਗਵੰਤ ਜੀ ਦੀ ਵਜ੍ਹਾ ਨਾਲ ਸਾਨੂੰ ਯਾਤਰਾ ਕਰਨ ਦਾ ਮੌਕਾ ਮਿਲਿਆ।
ਅੱਛਾ ਜੀ, ਕਿੱਦਾਂ ਆਏ, ਬੱਸ ਤੇ ਆਏ?
ਹਰ ਚੀਜ਼ ਦੀ ਬੱਸ ਤੇ ਆਏ ਹਾਂ ਜੀ।
ਫ੍ਰੀ ਆਏ ਬੱਸੇ?
ਹਾਂਜੀ, ਫ੍ਰੀ ਸੇਵਾ, ਕੋਈ ਚੀਜ਼ ਦੀ ਕਮੀ ਪੇਸ਼ੀ ਨਹੀਂ ਸੀ।
ਜੀ।
ਹਰ ਜਗ੍ਹਾ ਫੈਸਿਲਿਟੀ ਉਹਨਾਂ ਨੇ ਬਰਾਬਰ ਰੱਖੀ ਦੀ ਹੈ।
ਤੇ ਰਹਿਣ ਸਹਿਣ ਦਾ ਕਿੱਥੇ?
ਰਹਿਣ ਬੜਾ ਵਧੀਆ ਜੀ, ਇਹ ਟੈਂਟ ਤੇ ਹਨ ਅਸੀਂ ਬਹੁਤ ਵਧੀਆ ਜੀ, ਬੜੀ ਵਧੀਆ, ਕੋਈ ਚੀਜ਼ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ।
ਅੱਛਾ ਜੀ, ਟੈਂਟ 'ਚ ਹੀ ਰਹਿ ਰਹੇ ਹੋ ਤੁਸੀਂ? ਜੀ
bhagwant mann ਜੀ ਨੂੰ ਸਾਡੀ ਤਰਫੋਂ ਬੜਾ ਬੜਾ ਸ਼ੁਕਰੀਆ ਜੀ।
ਜੀ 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 ਸ਼ੁਕਰੀਆ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਲਗਾਤਾਰ ਅਸੀਂ ਤੁਹਾਨੂੰ ਸੁਣਾ ਰਹੇ ਹਾਂ ਕਿ ਆਮ ਬੀਬੀਆਂ ਜਿਹੜੀਆਂ ਫ੍ਰੀ ਬੱਸਾਂ ਦੇ ਵਿੱਚ ਆਈਆਂ ਨੇ ਤੇ ਉਹ ਕਿੰਨਾ ਭਗਵੰਤ ਸਰਕਾਰ ਦਾ ਸ਼ੁਕਰੀਆ ਕਰ ਰਹੇ ਨੇ। ਤੇ ਤੁਸੀਂ ਵੇਖ ਸਕਦੇ ਹੋ ਸਾਰੇ ਸ਼ਰਧਾਲੂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਨਤਮਸਤਕ ਹੋ ਕੇ ਆਪਣਾ ਗੁਰਦੁਆਰੇ ਸਾਹਿਬ ਤੋਂ ਨਤਮਸਤਕ ਹੋ ਕੇ ਫਿਰ ਵਾਪਸੀ ਇੱਥੇ ਪਹੁੰਚ ਰਹੀਆਂ ਨੇ। ਤਾਂ tent city ਦੇ ਵਿੱਚ ਤੁਸੀਂ ਇਹ ਈ ਰਿਕਸ਼ੇ ਆਂਦੇ ਹੋਏ ਦੇਖ ਰਹੇ ਹੋ ਕਿ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਈ ਰਿਕਸ਼ੇ ਆ ਰਹੇ ਨੇ ਜਿਹੜੇ ਸੰਗਤ ਨੂੰ ਲੈ ਕੇ ਆਂਦੇ ਆਂਦੇ ਹੋਏ ਆ ਰਹੇ ਨੇ। ਮਤਲਬ ਤੁਸੀਂ ਦੇਖ ਰਹੇ ਹੋ ਇਹ ਸਾਰੇ tent city ਦੇ ਵਿੱਚ ਐਂਟਰ ਕਰ ਗਏ ਨੇ। ਬੱਸਾਂ ਵੀ ਇੱਥੇ ਲੱਗੀਆਂ ਹੋਈਆਂ ਨੇ ਜਿਹੜੀਆਂ ਕਿ ਅਲੱਗ-ਅਲੱਗ ਜਗ੍ਹਾ ਤੋਂ, ਜਿੱਥੇ ਇੱਥੇ ਲਿਖਿਆ ਹੋਇਆ ਅਗਮਪੁਰ ਬੱਸ ਅੱਡਾ ਤੋਂ, ਬੱਸ ਅੱਡੇ ਤੋਂ ਅਗਮਪੁਰ, ਇੱਥੇ ਤੁਸੀਂ ਦੇਖੋ ਸੰਗਤਾਂ ਲਈ ਮੁਫਤ ਸੇਵਾ। ਇਹ ਬੇਸਿਕਲੀ ਤੁਹਾਨੂੰ ਅਸੀਂ ਇਹ ਚੀਜ਼ ਦਿਖਾ ਰਹੇ ਹਾਂ ਕਿ ਇਹ ਦੇਖੋ ਉਧਰੋਂ ਖਾਲੀ ਆ ਰਹੇ ਸੀ, ਇਹ ਹੁਣ ਸਾਰੇ ਈ ਰਿਕਸ਼ੇ ਭਰ ਕੇ ਜਾ ਰਹੇ ਨੇ। ਫ੍ਰੀ ਫ੍ਰੀ ਜਿਹੜੀ ਹੈਗੀ ਹੈ ਸੰਗਤ ਲਈ ਸੇਵਾ ਦਿੱਤੀ ਗਈ ਹੈ। ਮਾਤਾ ਜੀ, ਕਿਵੇਂ ਲੱਗ ਰਿਹਾ ਹੈ ਕਿ ਸਰਕਾਰ ਨੇ ਇਹ ਸਹੂਲਤ ਦਿੱਤੀ ਹੋਈ ਹੈ?
ਬਹੁਤ ਅੱਛਾ ਲੱਗ ਰਿਹਾ ਜੀ।
ਚੰਗਾ ਲੱਗ ਰਿਹਾ? ਵਧੀਆ।
ਹਾਂਜੀ, ਬਹੁਤ ਅੱਛਾ।
tent city ਵੀ ਵਧੀਆ ਬਣੀ ਹੋਈ ਹੈ।
ਹਾਂਜੀ, ਬਹੁਤ ਵਧੀਆ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਲੋਕਲ ਹੈ ਜੀ, ਪਿੰਡ ਦੇ ਹੀ ਹੈ।
ਅੱਛਾ, ਠੀਕ ਹੈ ਜੀ।
ਠੀਕ ਹੈ ਜੀ।
ਸੋ ਆਹ ਤੁਸੀਂ ਦੇਖ ਸਕਦੇ ਹੈਗੇ ਹੋ ਆ ਜਿਹੜਾ ਈ ਰਿਕਸ਼ੇ ਜਿਹੜੇ ਚੱਲ ਰਹੇ ਨੇ, ਇਹ ਸਾਰੇ ਈ ਰਿਕਸ਼ੇ ਦੀ ਜਿਹੜੀ ਹੈ ਫ੍ਰੀ ਜਿਹੜੀ ਉਹ ਕਹਿ ਹੈਗੀ ਹੈ ਸੁਵਿਧਾ ਜਿਹੜੀ ਹੈ, ਸਹੂਲਤ ਜਿਹੜੀ ਹੈ ਉਹ ਫ੍ਰੀ ਦਿੱਤੀ ਗਈ ਹੈਗੀ ਹੈ। ਮਾਤਾ ਜੀ, ਕਿੱਥੋਂ ਆਏ ਜੇ?
ਅਸੀਂ ਇੱਥੋਂ ਲੋਕਲ ਅਟੈਂਡੈਂਸਰ ਬਣ ਤੋਂ।
ਤੇ ਫ੍ਰੀ ਪੈਸੇ ਤਾਂ ਨਹੀਂ ਲੱਗਦੇ ਵੇ ਆ ਜਾਂਦੇ?
ਨਹੀਂ ਜੀ, ਫ੍ਰੀ ਜੀ।
ਤੇ ਕਿਤੇ ਕਿਵੇਂ ਲੱਗਿਆ ਅਰੇਂਜਮੈਂਟ ਭਗਵੰਤ ਸਰਕਾਰ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ। ਸੋ ਇਹ ਤੁਸੀਂ ਗੱਲਾਂ ਸੁਣ ਰਹੇ ਸੀਗੇ ਕਿ ਜਿਹੜੇ ਲੋਕ ਇੱਥੇ ਈ ਰਿਕਸ਼ੇ ਤੇ ਪਹੁੰਚ ਰਹੇ ਨੇ, ਉਧਰ ਤੁਸੀਂ ਦੇਖੋ ਈ ਰਿਕਸ਼ੇ ਕਿੰਨੇ ਸਾਰੇ ਈ ਰਿਕਸ਼ੇ ਜਿਹੜੇ ਨੇ ਉਹ ਸਵਾਰੀਆਂ ਗੁਰਦੁਆਰਾ ਸਾਹਿਬ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਲਿਆ ਕੇ ਇੱਥੇ tent city ਵਿੱਚ ਉਹਨਾਂ ਨੂੰ ਛੱਡ ਰਹੇ ਨੇ। ਉਸ ਤੋਂ ਬਾਅਦ ਫਿਰ ਇੱਥੋਂ ਦੀ ਜਿੰਨੇ tent city ਤੋਂ ਗੁਰਦੁਆਰਾ ਸਾਹਿਬ ਜਾਣਾ ਉਹ ਸਾਰੇ ਇੱਥੇ ਇੱਥੇ ਈ ਰਿਕਸ਼ੇ ਦੇ ਵਿੱਚ ਆ ਆਣਾ ਜਾਣਾ ਆਪਣਾ ਕਰ ਰਹੇ ਨੇ। ਸਾਰੇ ਈ ਰਿਕਸ਼ੇ ਜਿਹੜੇ ਨੇ ਉਹ ਫ੍ਰੀ ਨੇ। ਕਹਾਂ ਸੇ ਆਏ ਹੋ?
ਨਵਾਂ ਸ਼ਹਿਰ से।
नवा शहर से आए होते हो। ये आपको हायर किया गया, मतलब किराए पे लिए गए हैं सारे?
हाँ जी।
कितना पैसा दे रहे हैं?
अब ये तो बंदे को नहीं पता हो ना उधर से।
अच्छा, मतलब एक बंदे ने आपको सभी को बुलाया है यहाँ पे।
हाँ, मतलब डी टी ओ साहब बोले कि
ठीक है। हाँ, ई टी ओ सरकारी ई टी ओ साहब ने।
हाँ जी।
तो कहाँ कहाँ तक, कितने कितने तक जाने तुसी?
ये जी पेट्रोल पंप से ए, बस अड्डा तक।
गुरुद्वारा, बस अड्डा, गुरुद्वारा, ठीक है।
गुरुद्वारा, हाँ हाँ।
बुड्ढा कॉलोनी।
और और उधर बुढ़ा कॉलोनी से भी आया हूँ।
मतलब जहाँ पे संगत जाना चाहती है वहां आप
हाँ,
नहीं नहीं नहीं, रूट रूट बताया
छोड़ते हैं फ्री में? मतलब जितना आपको बताया गया रूट
रूट
गया है।
रूट बताया गया है, ठीक है।
रूट जो बताया है वहाँ।
तो अभी यहाँ से जहाँ पे रूट है वहां तक जाएंगे।
हाँ।
ਠੀਕ ਹੈ। ਸੋ ਇਹ ਤੁਸੀਂ ਸੁਣ ਸੀਗੇ ਈ ਰਿਕਸ਼ਾ ਵਾਲਿਆਂ ਨੂੰ ਜਿਨ੍ਹਾਂ ਨੂੰ ਹਾਇਰ ਕੀਤਾ ਗਿਆ ਭਗਵੰਤ ਸਰਕਾਰ ਵੱਲੋਂ, ਤੇ ਇੱਕ ਵਧੀਆ ਜਿਹੜਾ ਉਪਰਾਲਾ ਕਹਿ ਲਓ ਕਿ ਆਮ ਲੋਕਾਂ ਨੂੰ ਜਿਹੜੀ ਸਹੂਲਤ ਹੈ ਉਹ ਮਿਲਦੀ ਹੋਈ ਇੱਥੇ ਨਜ਼ਰ ਆ ਰਹੀ ਹੈ ਤੇ ਲੋਕ ਖੁਸ਼ ਵੀ ਨੇ ਤੇ ਲੋਕ ਸਰਕਾਰ ਦਾ ਧੰਨਵਾਦ ਵੀ ਕਰ ਰਹੇ ਨੇ।